ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 4 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਪਹਿਲੇ ਦਿਨ ਅਸੀਂ ਇਹ ਸਮਝਿਆ ਸੀ ਕਿ ਕਰਮ ਕਾਂਡਾਂ ਬਾਰੇ ਗੁਰਬਾਣੀ ਕੀ ਸਾਨੂੰ ਸਮਝਾਉਂਦੀ ਏ, ਗੁਰਬਾਣੀ ਦਾ ਕੀ ਫਰਮਾਨ ਹੈ ਕਰਮ ਕਾਂਡ ਕਰਨ ਬਾਰੇ। ਉਹਦੇ ਨਾਲ ਹੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇੱਕ ਫਰਮਾਨ ਵਿਚਾਰਿਆ ਸੀ ਕਿ ਪੂਜਾ ਕਰੇ ਪਰ ਬਿਧ ਨਹੀਂ ਜਾਣੈ। ਅਗਲੇ ਦਿਨ ਤੋਂ ਅਸੀਂ ਸਤਿਗੁਰੂ ਕੋਲੋਂ ਇਹ ਸਮਝਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਕਿ ਅਸਲ ਵਿੱਚ ਪੂਜਾ ਕਿਵੇਂ ਕੀਤੀ ਜਾਣੀ ਚਾਹੀਦੀ ਹੈ। ਉਸ ਦੇ ਵਿੱਚ ਪਹਿਲਾਂ ਇਹ ਸਮਝਣਾ ਜ਼ਰੂਰੀ ਸੀ ਕਿ ਅਸੀਂ ਹੋ ਕੀ ਰਿਹਾ ਸਮਾਜ ਦੇ ਵਿੱਚ, ਉਸ ਪੱਖ 'ਤੇ ਚੱਲ ਰਹੇ ਹਾਂ ਕਿ ਹੋ ਕੀ ਰਿਹਾ, ਅਸਲ 'ਚ ਕੀ ਕਰਨਾ ਚਾਹੀਦਾ ਇਹ ਬਾਅਦ ਦੇ ਵਿੱਚ ਸਮਝਾਂਗੇ। ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਵੇਖਿਆ ਕਿ ਬ੍ਰਾਹਮਣੀ ਵਿਵਸਥਾ ਦੇ ਵਿੱਚ ਕੁਝ ਮਨੋਕਲਪਿਤ ਦੇਵੀ ਦੇਵਤਿਆਂ ਦੀ ਪੂਜਾ ਦਾ ਵਿਧਾਨ ਹੈ, ਉਹਦੇ ਬਾਰੇ ਗੁਰਬਾਣੀ ਕੀ ਫਰਮਾਉਂਦੀ ਹੈ। ਅੱਜ ਅਸੀਂ ਜਿਹੜਾ ਭਾਗ ਵਿਚਾਰਾਂਗੇ ਕਿ ਇਹ ਜਿਹੜੇ ਮਨੋਕਲਪਿਤ ਦੇਵੀ ਦੇਵਤੇ ਨੇ ਜਿਨ੍ਹਾਂ ਦੀ ਪੂਜਾ ਕੀਤੀ ਜਾਂਦੀ ਹੈ ਬ੍ਰਾਹਮਣੀ ਸਿਸਟਮ ਦੇ ਵਿੱਚ, ਉਹਨਾਂ ਦਾ ਪੂਜਾ ਕਰਨ ਦਾ ਤਰੀਕਾ ਕੀ ਹੈ। ਦੋ ਤਰੀਕੇ ਨੇ, ਛੋਟੀ ਜਿਹੀ ਵਿਚਾਰ ਹੈ, ਲੇਕਿਨ ਅੱਜ ਇਸੇ ਭਾਗ ਨੂੰ ਹੀ ਵਿਚਾਰਾਂਗਾ ਮੈਂ ਆਪ ਜੀ ਨਾਲ। ਦੋ ਤਰੀਕੇ ਨੇ। ਪਹਿਲਾਂ ਤੇ ਦੇਵੀ ਦੇਵਤਿਆਂ ਦੀਆਂ ਪੱਥਰ ਆਦਿ ਦੀਆਂ ਮੂਰਤੀਆਂ ਬਣਾ ਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਅੱਜ ਕਈ ਜਗ੍ਹਾ ਦੇ ਉੱਤੇ ਪੱਥਰ ਦੀ ਬਜਾਏ ਮੈਟਲ ਦੀਆਂ ਮੂਰਤੀਆਂ ਵੀ ਬਣਨ ਲੱਗ ਪਈਆਂ ਨੇ। ਕੋਈ ਫਰਕ ਨਹੀਂ ਪੈਂਦਾ, ਦੋਨੋਂ ਹੀ ਨਿਰਜੀਵ ਨੇ ਔਰ ਜੜ ਵਸਤੂ ਨੇ ਦੋਨੋਂ ਹੀ। ਲੇਕਿਨ ਜਿਹੜਾ ਮੂਲ ਵਿਧਾਨ ਹੈ ਉਹ ਪੱਥਰ ਦੀਆਂ ਮੂਰਤੀਆਂ ਬਣਾਉਣ ਦਾ ਹੀ ਹੈ। ਅਸੀਂ ਹੁਣ ਵੀ ਦੇਖਿਆ ਰੀਸੈਂਟਲੀ ਜਿਹੜਾ ਬਾਬਰੀ ਮਸਜਿਦ ਢਾਹ ਕੇ ਰਾਮ ਮੰਦਰ ਬਣਾਇਆ ਗਿਆ, ਉੱਥੇ ਵੀ ਪੱਥਰ ਦੀ ਹੀ ਮੂਰਤੀ ਬਣਾ ਕੇ, ਜਿਹੜੀ ਪੱਥਰ ਦੀ ਮੂਰਤੀ ਕੱਢ ਕੇ ਬਣਾ ਕੇ ਸਥਾਪਿਤ ਕੀਤੀ ਗਈ। ਦੂਜਾ ਤਰੀਕਾ ਹੋਮ ਜੱਗ ਆਦਿ ਕਰਨਾ। ਅੱਜ ਪਹਿਲਾਂ ਮੂਰਤੀਆਂ ਬਣਾ ਕੇ ਪੂਜਣ ਬਾਰੇ ਆਪਾਂ ਸਮਝ ਲੈਂਦੇ ਹਾਂ।
ਉਹ ਤੋਂ ਬਾਅਦ ਹੋਮ ਜੱਗ ਦੀ ਵਾਰੀ ਆਏਗੀ। ਪਹਿਲੇ ਆਪਾਂ ਮੂਰਤੀਆਂ ਬਣਾਉਣ ਵਾਲਾ ਜਿਹੜਾ ਸਿਸਟਮ ਹੈ ਉਹਨੂੰ। ਹੁਣ ਇਹਦੇ ਵਿੱਚ ਕੀ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਦੇਵੀ ਦੇਵਤਿਆਂ ਦੀਆਂ ਮਨੋਕਲਪਿਤ, ਦੇਖੋ ਮਨੋਕਲਪਿਤ ਹੀ ਕਹਿ ਸਕਦੇ ਹਾਂ ਕਿ ਉਹਨਾਂ ਦੀ ਕੋਈ ਸਾਡੇ ਕੋਲ ਨਾ ਫੋਟੋ ਹੈ, ਨਾ ਕੋਈ ਰੂਪ ਹੈ, ਨਾ ਕੋਈ ਓਰੀਜਨਲ ਕੋਈ ਮੂਰਤੀ ਹੈ। ਆਪੇ ਇੱਕ ਉਹਨਾਂ ਦਾ ਰੂਪ ਚਿਤਵਿਆ ਗਿਆ, ਚਿਤਵ ਕੇ ਉਹਦੇ ਮੁਤਾਬਕ ਜਿਹੜੇ ਬਣਾ ਲਈਆਂ ਗਈਆਂ। ਉਹ ਫਿਰ ਇੱਕ ਉਸੇ ਜਿਹੜਾ ਇੱਕ ਬਣ ਜਾਂਦਾ ਮਿੱਥ, ਉਹਦੇ ਮੁਤਾਬਕ ਹੀ ਚੱਲੀ ਜਾਂਦਾ। ਉਹਨਾਂ ਦੀਆਂ ਮੂਰਤੀਆਂ ਪੱਥਰ ਦੀਆਂ ਘੜੀਆਂ ਜਾਂਦੀਆਂ ਨੇ, ਬਣਾਈਆਂ ਜਾਂਦੀਆਂ ਨੇ। ਫਿਰ ਉਹਨਾਂ ਨੂੰ ਮੰਦਰ 'ਚ ਸਥਾਪਿਤ ਕਰਕੇ ਜਦੋਂ ਪੂਜਾ ਸ਼ੁਰੂ ਹੁੰਦੀ ਹੈ ਤੇ ਉਹਨਾਂ ਨੂੰ ਰੋਜ਼ ਦਿਹਾੜੀ ਪਹਿਲਾਂ ਸਵੇਰੇ ਦੁੱਧ ਨਾਲ ਨਵਾਇਆ ਜਾਂਦਾ ਹੈ, ਕੱਪੜੇ ਪਵਾਏ ਜਾਂਦੇ ਨੇ, ਸ਼ਿੰਗਾਰਿਆ ਜਾਂਦਾ ਹੈ, ਬੜਾ ਸ਼ਿੰਗਾਰ ਕੀਤਾ ਜਾਂਦਾ ਹੈ। ਆਪ ਜੀ ਨੇ ਦੇਖਿਆ ਹੋਵੇਗਾ, ਕਿਸੇ ਮੰਦਰ 'ਚ ਵੀ ਜਾ ਕੇ ਦੇਖੋ, ਬੜਾ ਸ਼ਿੰਗਾਰ ਕੀਤਾ ਹੁੰਦਾ ਹੈ। ਕੱਪੜੇ ਭਾਵੇਂ ਘੱਟ ਪਾਏ ਹੋਣ, ਸ਼ਿੰਗਾਰ ਖੂਬ ਕੀਤਾ ਜਾਂਦਾ ਹੈ। ਉਹਦੇ ਬਾਅਦ ਚੰਦਨ ਆਦਿ ਰਗੜ ਕੇ ਉਹਨਾਂ ਨੂੰ ਤਿਲਕ ਲਾਇਆ ਜਾਂਦਾ ਹੈ ਮੂਰਤੀਆਂ ਨੂੰ। ਉਹਦੇ ਬਾਅਦ ਅਗਲੀ ਜਿਹੜੀ ਆਈਟਮ ਹੈ ਉਹਦੇ ਵਿੱਚ ਇਹ ਹੈ ਕਿ ਉਹਨਾਂ ਦੀ ਆਰਤੀ ਉਤਾਰੀ ਜਾਂਦੀ ਹੈ। ਉਹਦੇ ਵਿੱਚ ਆਰਤੀ ਉਤਾਰਨ ਦਾ ਜਿਹੜਾ ਤਰੀਕਾ ਹੈ ਉਹ ਮੈਂ ਅੱਗੇ ਆਪ ਜੀ ਨਾਲ ਵਿਚਾਰਾਂਗਾ। ਲੇਕਿਨ ਇੱਕ ਗੱਲ ਜਿਹੜੀ ਹੈ ਉਹ ਅੱਡ ਅੱਡ ਹੈ ਕਿ ਜਿਹੜੇ ਦੇਵੀ ਜਾਂ ਦੇਵਤੇ ਦੀ ਆਰਤੀ ਹੈ ਉਹਦੇ ਵਾਸਤੇ ਅਲੱਗ-ਅਲੱਗ ਉਹਨਾਂ ਨੇ ਕੁਝ ਭਜਨ ਬਣਾਏ ਹੋਏ ਨੇ। ਕਈ ਜਗ੍ਹਾ 'ਤੇ ਕਈ ਦੇਵੀ ਦੇਵਤਿਆਂ ਦੀ ਕੋਈ ਆਰਤੀ ਦੇ ਨਾਲ ਜਿਹੜਾ ਉਹ ਕੀਤਾ ਜਾਂਦਾ ਹੈ। ਫਿਰ ਉਹਦੇ ਬਾਅਦ ਅਗਲੀ ਆਈਟਮ ਇਹ ਹੈ ਕਿ ਉਹਨਾਂ ਅੱਗੇ ਕੁਝ ਮਾਇਆ ਆਦਿ ਭੇਟਾ ਕਰਨੀ। ਇਹਨੂੰ ਵੀ ਬੜਾ ਇੰਪੋਰਟੈਂਟ ਸਮਝਿਆ ਜਾਂਦਾ ਕਿ ਮਾਇਆ ਜ਼ਰੂਰ ਭੇਟਾ ਕਰਨੀ। ਉਹ ਜਿਸ ਵੇਲੇ ਪਹਿਲਾਂ ਉਹਨਾਂ ਅੱਗੇ ਮਾਇਆ ਕੁਝ ਭੇਟਾ ਕਰਤੀ ਜਾਏਗੀ, ਸਾਹਮਣੇ ਮਾਇਆ ਪਈ ਹੋਏਗੀ, ਫਿਰ ਜਿਹੜੇ ਵੀ ਦਰਸ਼ਨ ਕਰਨ ਆਉਣਗੇ, ਪੂਜਾ ਕਰਨ ਲਈ ਆਉਣਗੇ, ਉਹ ਸਾਰੇ ਫਿਰ ਮਾਇਆ ਵੇਖ ਕੇ ਭੇਟ ਕਰਦੇ ਜਾਣਗੇ। ਉਸ ਤੋਂ ਬਾਅਦ ਪੱਥਰ ਦੀਆਂ ਜਾਂ ਮੈਟਲ ਦੀਆਂ ਇਹਨਾਂ ਮੂਰਤੀਆਂ ਨੂੰ ਕੁਝ ਭੋਗ ਲਵਾਇਆ ਜਾਂਦਾ ਹੈ। ਔਰ ਇਹਦੇ ਵਿੱਚ ਇੱਕ ਜਿਹੜੀ ਲਾਸਟ ਆਈਟਮ ਹੈ ਉਹ ਬੜੀ ਇੰਪੋਰਟੈਂਟ ਹੈ ਕਿ ਇਹਨਾਂ ਲਈ ਜੋ ਵੀ ਪੂਜਾ ਦੀ ਸਮੱਗਰੀ ਵਰਤੀ ਜਾਣੀ ਹੈ, ਧੂਫ ਹੈ, ਫੁੱਲ ਨੇ, ਹਰ ਸਮੱਗਰੀ ਜਿਹੜੀ ਵੀ ਵਰਤੀ ਜਾਣੀ ਹੈ, ਦੁੱਧ ਹੈ, ਉਹ ਬੜਾ ਪਵਿੱਤਰ ਹੋਣਾ ਚਾਹੀਦਾ, ਸੁੱਚਾ ਹੋਣਾ ਚਾਹੀਦਾ। ਕਿਉਂਕਿ ਜੇ ਉਹ ਸੁੱਚਾ ਨਹੀਂ ਹੋਏਗਾ, ਪਵਿੱਤਰ ਨਹੀਂ ਹੋਏਗਾ, ਤੇ ਫਿਰ ਦੇਵੀ ਦੇਵਤੇ ਵੀ ਭਿੱਟ ਜਾਣਗੇ। ਇਸ ਕਰਕੇ ਇਹ ਬੜਾ ਖਾਸ ਖਿਆਲ ਰੱਖਿਆ ਜਾਂਦਾ ਹੈ ਕਿ ਉਹ ਬੜਾ ਸੁੱਚਾ ਔਰ ਪਵਿੱਤਰ ਹੋਣਾ ਚਾਹੀਦਾ। ਇਹ ਹੈ ਸਾਰਾ ਤਰੀਕਾ ਪੂਜਾ ਕਰਨ ਦਾ। ਹਾਲੇ ਪੂਜਾ ਕਰਨ ਦਾ ਜਿਹੜੀ ਦੂਜਾ ਤਰੀਕਾ ਵੀ ਹੈ ਹੋਮ ਜੱਗ ਕਰਨ ਦਾ, ਉਹਨੂੰ ਆਪਾਂ ਬਾਅਦ ਦੇ ਵਿੱਚ ਵਿਚਾਰਾਂਗੇ, ਕਿਉਂਕਿ ਮੈਂ ਬੇਨਤੀ ਕੀਤੀ ਪਹਿਲਾਂ ਕਿ ਦੋ ਤਰੀਕੇ ਨੇ ਹੋਮ ਜੱਗ ਕਰਨ ਦਾ, ਜਿਹੜਾ ਬਾਅਦ 'ਚ ਵਿਚਾਰਾਂਗੇ। ਅੱਜ ਮੈਂ ਸਿਰਫ ਇਸੇ ਗੱਲ ਨੂੰ ਹੀ ਆਪ ਤੱਕ ਸਾਂਝਾ ਕਰਨਾ ਚਾਹੁੰਦਾ ਸੀ ਕਿ ਕਿਵੇਂ ਕੀਤੀ ਜਾਂਦੀ ਹੈ, ਗੁਰਬਾਣੀ ਇਹਦੇ ਬਾਰੇ ਕੀ ਫਰਮਾਉਂਦੀ ਹੈ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਅੱਜ ਬਸ ਇਤਨੇ ਕੁ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।